ਇੱਕ ਔਰਤ ਜਦ ਕਹਾਣੀ ਲਿਖਦੀ ਏ, ਉਹ ਸਿਰਫ ਅੱਖਰ ਨਹੀਂ ਲਿਖਦੀ, ਰੂਹ ਰੱਖ ਜਾਂਦੀ ਏ ਕਵਿਤਾ ਵਿੱਚ। ਅੱਜ ਦੀ ਸ਼ਾਇਰੀ Roop Kaur Kooner ਦੀ ਲਫ਼ਜ਼ਾਂ ਰਾਹੀਂ। Alfaaz Di Mehfil ਤੋਂ ਇੱਕ ਖਾਸ ਤੋਹਫ਼ਾ ਤੁਹਾਡੀ ਰੂਹ ਲਈ। ਮੈਂ ਕਦੇ ਤੇਰੇ ਲਈ ਸਵਾਲ ਨਹੀਂ ਬਣੀ, ਤੇਰੇ ਹਿਸਾਬਾਂ 'ਚੋਂ ਮੇਰਾ ਕੋਈ ਅੰਕ ਨਹੀਂ ਸੀ। ਮੈਂ ਉਹ ਜਵਾਬ ਹਾਂ ਜੋ ਤੂੰ ਕਦੇ ਪੁੱਛਿਆ ਹੀ ਨਹੀਂ। ਮੈਂ ਆਪਣੀ ਥਾਂ ਖੁਦ ਬਣਾਈ, ਤੇਰੇ ਨਾਲ ਨਹੀਂ, ਤੇਰੇ ਬਿਨਾਂ। ਆਖਿਰ 'ਚੋਂ ਮੈਨੂੰ ਪਤਾ ਲੱਗ ਗਿਆ, ਮੈਂ ਆਪਣੀ ਕਹਾਣੀ ਵਿੱਚ ਹੀਰੋ ਸੀ ਤੇ ਤੂੰ ਸਿਰਫ ਇੱਕ ਪੰਨਾ। ਜੇ ਤੁਸੀਂ ਵੀ ਕਦੇ ਕਿਸੇ ਦੀ ਕਹਾਣੀ 'ਚੋਂ ਸਿਰਫ ਇੱਕ ਪੰਨਾ ਬਣੇ ਹੋ, ਤਾਂ ਇਹ ਸ਼ਬਦ ਤੁਹਾਡੀ ਆਵਾਜ਼ ਨੇ। ਸਬਸਕ੍ਰਾਈਬ ਕਰੋ Alfaaz Di Mehfil ਨੂੰ, ਕਮੈਂਟ ਕਰਕੇ ਦੱਸੋ ਤੁਸੀਂ ਆਪਣੀ ਕਹਾਣੀ ਕਿਵੇਂ ਲਿਖਦੇ ਹੋ, ਜਿੱਥੇ ਲਫ਼ਜ਼ ਆਜ਼ਾਦੀ ਵਾਂਗ ਬੋਲਦੇ ਨੇ।